ਜੋ ਗੱਲ ਮੈਂ ਕਹਿਣ ਲੱਗੀ ਆਂ, ਇਹ ਸੁਣ ਸੇਕ ਲੱਗੂਗਾ ਕਈਆਂ ਦੇ। ਪਹਿਲਾਂ ਵੀਡੀਓ ਮੈਂ ਕੁੜੀਆਂ ਲਈ ਪਾਈ ਸੀ ਤੇ ਇਹ 'ਚ ਲਾਹਨਤਾਂ ਉਹਨੂੰ ਵੇਖਣ ਵਾਲਿਆਂ ਤੇ ਪਈਆਂ ਨੇ। ਕੀ ਸਿੱਖਦੇ ਹੋ ਇਹਨਾਂ ਤੋਂ? ਇਹ ਤਾਂ ਆਪੇ ਪੁੱਠੀਆਂ ਮੱਤਾਂ ਨੇ। ਇਹਨਾਂ ਨੂੰ ਫੋਲੋ ਕਰਨ ਵਾਲੀਆਂ ਮੇਰੇ ਹਿਸਾਬ ਨਾਲ ਖੱਚਾਂ ਨੇ। ਵਿਊਆਂ ਦੀ ਚੱਸ ਇੰਨੀ ਕੁ ਮਾੜੀ ਆ ਨਾ, ਮੁੜ ਕੇ ਨੀਤ ਨਹੀਂ ਰੱਜਦੀ ਹੁੰਦੀ। ਇਹ ਗੱਲ ਤੋਂ ਤਾਂ ਵਾਕਿਫ ਹੋ ਨਾ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ ਹੁੰਦੀ। ਕੱਲ੍ਹ ਨੂੰ ਇਹ ਚੀਜ਼ਾਂ ਆਪਣੇ ਜਵਾਕਾਂ ਤੱਕ ਨਾ ਪਹੁੰਚਣ, ਦਿਲ ਤੇ ਹੱਥ ਰੱਖ ਕੇ ਪੁੱਛੋ, ਜ਼ਮੀਰ ਇਹੀ ਚਾਹੁੰਦੀ ਆ ਨਾ? ਵੱਧ ਕੁਝ ਨਹੀਂ, ਵਿਊ ਦੇਣੇ ਬੰਦ ਕਰ ਦਿਓ। ਆਈਡੀ ਬਲੌਕ ਤੇ ਰਿਪੋਰਟ ਕਰਨੀ ਆਉਂਦੀ ਆ ਨਾ? ਇਹਨਾਂ ਨੂੰ ਸ਼ਹਿ ਦੇਣ ਵਾਲਿਆਂ ਲਈ ਇੱਕੇ ਬੇਨਤੀ ਆ, ਰੱਬ ਦੇ ਆਸਤੇ ਸ਼ਰਮ ਕਰੋ। ਆਪਣੇ ਆ ਸਵਾਦ ਦੇ ਚੱਕਰ 'ਚ ਪੰਜਾਬ ਦਾ ਬੇੜਾ ਨਾ ਗਰਕ ਕਰੋ।
ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ। ਰੂਹ ਰੋਂਦੀ ਹੋਣੀ ਰਾਜੇ ਰਣਜੀਤ ਦੀ, ਲੰਡਨ 'ਚ ਪਿਆ ਸਾਡਾ ਤਾਜ ਦੇਖ ਕੇ। ਧੰਨ ਸਾਡੀ ਪੈਲੀ ਜਿਹੜੀ ਸੋਨਾ ਜੰਮਦੀ, ਸੋਚਿਆ ਮੈਂ ਵੈਰੀਆਂ ਦੇ।